ਅੱਜ ਬਾਦਲ ਪਰਿਵਾਰ ਅਤੇ ਢੀਂਡਸਾ ਪਰਿਵਾਰ ਇੱਕ ਵਾਰੀ ਫਿਰ ਇਕੱਠੇ ਹੋ ਗਏ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਜੀ। ਪਰਮਿੰਦਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, thank you.
Parminder ਜੀ, ਕਿਹੜੀਆਂ ਸ਼ਰਤਾਂ ਤੇ ਜਿਹੜਾ ਇਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਵਾਪਸੀ ਹੋਈ ਹੈ?
ਨਹੀਂ ਦੇਖੋ, ਪਹਿਲੀ ਗੱਲ ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੀਤੀ ਹੈ, ਕੋਈ ਸ਼ਰਤਾਂ ਨਾਲ ਨਹੀਂ। ਮੈਂ ਬਿਲਕੁਲ ਸਪਸ਼ਟ ਰੂਪ 'ਚ ਹੀ ਕਹਿਣਾ ਚਾਹੁੰਦਾ, ਕੋਈ ਸ਼ਰਤ ਜਿਹੜੀਆਂ ਅਸੀਂ ਨਹੀਂ ਲਾਈਆਂ। ਇਹ ਤਾਂ ਗੱਲ ਇਹ ਹੈ ਵੀ ਅੱਜ ਹਾਲਾਤ ਇਹ ਬਣ ਗਏ ਪੰਜਾਬ 'ਚ ਕਿ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਰੋਜ਼ ਜਿਹੜਾ ਹੈ ਪੰਜਾਬ ਦਾ ਅਰਥਚਾਰਾ ਵੀ ਗਿਰ ਰਿਹਾ ਹੈ, ਪੰਜਾਬ ਦਾ ਜਿਹੜਾ ਹੈ ਤੁਸੀਂ ਦੇਖੋਗੇ ਭਾਈਚਾਰਾ ਵੀ ਖਰਾਬ ਹੋ ਰਿਹਾ ਹੈ, ਪੰਜਾਬ ਦੀ ਨੌਜਵਾਨੀ, ਵਪਾਰੀ, ਕਿਸਾਨ ਉਹ ਵੀ ਸੜਕਾਂ 'ਤੇ ਹੈ। ਇਹ ਪਿਛਲੇ ਤਕਰੀਬਨ ਕਾਂਗਰਸ ਸਰਕਾਰ ਦਾ ਲਾ ਲਓ ਤੇ 2-2.5 ਸਾਲ ਇਹਨਾਂ ਦੇ ਲਾ ਲਓ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਸੋ ਅਸੀਂ ਇਹ ਸਮਝਦੇ ਹਾਂ ਵੀ ਸਿਰਫ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ, ਪੰਜਾਬ ਬਾਰੇ ਫਿਕਰ ਕਰਦੀ ਹੈ, ਪੰਜਾਬ ਦਾ ਕੋਈ ਭਲਾ ਕਰ ਸਕਦੀ ਹੈ, ਜਿਹਨੇ ਕੀਤਾ। ਸੋ ਉਹ ਚੀਜ਼ ਨੂੰ ਮੁੱਖ ਰੱਖ ਕੇ ਜ਼ਰੂਰੀ ਸੀ ਵੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਅਸੀਂ। ਪਹਿਲਾਂ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਅਸੀਂ ਤਗੜੇ ਹੋ ਕੇ ਲੜਾਈ ਲੜ ਸਕਦੇ ਹਾਂ। ਸੋ ਉਹੀ ਚੀਜ਼ ਨੂੰ ਅਸੀਂ ਮੁੱਖ ਰੱਖ ਕੇ ਅਸੀਂ ਇਹ ਫੈਸਲਾ ਲਿਆ ਤੇ ਜਿਹੜੇ ਕੋਈ ਮਤਭੇਦ ਸੀ ਕੁਛ ਰਿਜ਼ੋਲਵ ਹੋ ਗਏ, ਕੁਛ ਅੱਗੇ ਕਰ ਲਾਂਗੇ, ਕੁਛ ਅਨਰਿਜ਼ੋਲਵ ਵੀ ਰਹਿ ਜਾਂਦੇ ਨੇ। ਕੋਈ ਇਹ ਨਹੀਂ ਕਹਿੰਦਾ ਹਰ ਬੰਦੇ ਦੀ ਸਾਰੀਆਂ ਗੱਲਾਂ ਤਾਂ ਮੰਨੀਆਂ ਵੀ ਨਹੀਂ ਜਾਂਦੀਆਂ ਹੁੰਦੀਆਂ। ਢੀਂਡਸਾ ਸਾਹਿਬ ਨੇ, ਤੁਹਾਨੂੰ ਯਾਦ ਹੋਣਾ ਵੀ ਦਸੰਬਰ ਦੇ ਵਿੱਚ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਸੀ, ਉਦੋਂ ਕਿਸੇ ਨੇ ਇਹ ਇਸ਼ੂ ਰੇਜ਼ ਕੀਤਾ ਸੀ ਉੱਥੇ ਪ੍ਰੈਸ ਨੇ ਵੀ ਤੁਸੀਂ ਇਕੱਠੇ ਹੋ ਸਕਦੇ ਆ। ਉਹਨੇ ਕਹੇ ਸੀ ਵੀ ਕੋਈ ਗੱਲ ਤਾਂ ਸਾਡੀ ਇਸ ਗੱਲ ਤੇ ਕੋਈ ਮੰਨਣ ਨੂੰ ਤਿਆਰ ਨਹੀਂ, ਵੀ ਜਾਂ ਤਾਂ ਉਹ ਅਸਤੀਫਾ ਦੇਣ ਜਾਂ ਮਾਫੀ ਮੰਗਣ।
ਬਿਲਕੁਲ ਠੀਕ ਹੈ।
ਉਹੀ ਚੀਜ਼ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਆ ਕੇ ਜਿਹੜਾ ਹੈ 2 ਹਫ਼ਤਿਆਂ ਬਾਅਦ ਮਾਫੀ ਮੰਗੀ, 2 ਕੇ 3 ਹਫ਼ਤਿਆਂ ਬਾਅਦ ਜਾ ਕੇ ਮਾਫੀ ਮੰਗ ਲਈ। ਸੋ ਉਸ ਤੋਂ ਬਾਅਦ ਫਿਰ ਪਾਰਟੀ ਦੇ ਵਿੱਚ ਚਰਚਾ ਚੱਲੀ, ਕਮੇਟੀ ਬਣੀ, ਸੋ ਕਮੇਟੀ ਦੀ ਰਾਏ ਮੁਤਾਬਕ ਫਿਰ ਅਸੀਂ ਇਹ ਫੈਸਲਾ ਕੀਤਾ।
ਅੱਛਾ, ਸਿਰਫ ਢੀਂਡਸਾ ਸਾਹਿਬ ਨਹੀਂ ਅਲੱਗ ਹੋਏ ਸੀਗੇ, ਹੋਰ ਵੀ ਬਹੁਤ ਲੀਡਰ ਹੈਗੇ ਆ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਗੁੱਟ ਨੂੰ ਛੱਡ ਕੇ ਅਲੱਗ ਹੋਏ ਸੀਗੇ। ਤੇ ਕੀ ਲੱਗਦਾ ਕੀ ਹੈ ਉਹ ਸਾਰੇ ਹੁਣ, ਕਿਉਂਕਿ ਢੀਂਡਸਾ ਸਾਹਿਬ ਦੀ ਵਾਪਸੀ ਤੋਂ ਬਾਅਦ ਹੋਰਾਂ ਲਈ ਵੀ ਰਸਤੇ ਖੁੱਲੇ ਨੇ, ਕੀ ਉਹਨਾਂ ਦੀ ਵੀ ਆਪਾਂ ਸਮਝੀਏ ਵੀ ਉਹਨਾਂ ਦੀ ਵੀ ਬਹੁਤ ਜਲਦੀ ਵਾਪਸੀ ਹੋਏਗੀ?
ਤੁਸੀਂ ਜੇ ਨਿਗਾਹ ਮਾਰ ਕੇ ਦੇਖੋ ਤਾਂ ਤਕਰੀਬਨ ਜਿਹੜੇ ਜੇ 100 ਵੱਖ ਹੋਏ ਸੀ, ਉਹਨਾਂ ਚੋਂ 70 ਅੱਜ ਸਾਡੇ ਨਾਲ ਵਾਪਸ ਆ ਗਏ ਹੁਣ ਜਿਹੜੇ ਕੋਈ 25-30% ਰਹਿ ਗਏ, ਉਹ ਵੀ ਹੌਲੀ ਹੌਲੀ ਵਾਪਸ ਆ ਜਾਣਗੇ ਤੇ ਮੈਂ ਸਮਝਦਾ ਇਹਦੇ ਨਾਲ ਪੰਜਾਬ ਦਾ ਵੀ ਭਲਾ ਹੋਏਗਾ ਤੇ ਅਸੀਂ ਸਾਰੇ ਤਗੜੇ ਹੋ ਕੇ ਪੰਜਾਬ ਦੀ ਕੋਈ ਲੜਾਈ ਲੜ ਸਕਣ ਯੋਗੇ ਹੋਵਾਂਗੇ।
ਜੀ। ਬੀਬੀ ਜਗੀਰ ਕੌਰ ਵੀ ਢੀਂਡਸਾ ਸਾਹਿਬ ਦੇ ਨਾਲ ਸੀਗੇ, ਪਰ ਹੁਣ ਵਾਪਸੀ ਵਾਲੇ ਉਹ ਇਸ ਚੀਜ਼ ਤੋਂ ਇਨਕਾਰ ਕਰ ਰਹੇ ਨੇ।
ਦੇਖੋ, ਬੀਬੀ ਜੀ ਦਾ ਤਾਂ ਫੈਸਲਾ ਹੁੰਦਾ ਅੱਡ ਹੈ। ਅਸੀਂ ਤਾਂ ਚਾਹਾਂਗੇ ਵੀ ਉਹ ਵੀ ਵਾਪਸ ਆਉਣ, ਬਾਕੀ ਫੈਸਲਾ ਉਹਨਾਂ ਨੇ ਕਰਨਾ।
ਢੀਂਡਸਾ ਸਾਹਿਬ, ਕੀ ਆਪਾਂ ਇਹ ਮੰਨੀਏ ਵੀ ਸੰਗਰੂਰ ਦੀ ਜਿਹੜੀ ਲੋਕ ਸਭਾ ਸੀਟ ਹੈਗੀ ਆ, ਉਹ Parminder Dhindsa ਜੀ ਨੂੰ ਦਿੱਤੀ ਜਾਏਗੀ? ਇਹ ਵੀ ਕੋਈ ਕਿਤੇ ਚਰਚਾ ਦਾ?
ਨਹੀਂ ਨਹੀਂ, ਕੋਈ ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਪਰਮਾਤਮਾ ਨੂੰ ਹਾਜ਼ਰ ਨਾਲ ਜਾ ਕੇ ਦੱਸਦਾ, ਇਹ ਸਾਡੀ ਡਿਸਕਸ਼ਨ ਦਾ ਇਸ਼ੂ ਹੀ ਨਹੀਂ ਸੀਗਾ।
ਜੀ।
ਸੁਖਬੀਰ ਸਿੰਘ ਬਾਦਲ ਨਾਲ ਸਾਡੀ ਜੋ ਗੱਲ ਹੋਈ, ਉਹਦੇ ਵਿੱਚ ਇੱਕ ਵਾਰ ਵੀ ਸੰਗਰੂਰ ਸੀਟ ਤੇ ਕਿਹਨੇ ਚੋਣ ਲੜਨੀ ਹੈ ਜਾਂ ਅਸੀਂ ਚਾਹੁੰਦੇ ਹਾਂ ਜਾਂ ਕੋਈ ਹੋਰ ਕਿਹਨੂੰ ਲਾਉਣਾ, ਇਹ ਗੱਲ ਹੀ ਨਹੀਂ ਹੋਈ। ਸੋ ਇਹ ਕੋਈ ਜਦ ਤੁਸੀਂ ਇਹੋ ਜਿਹੇ ਫੈਸਲੇ ਕਰਦੇ ਹੋ, ਫਿਰ ਜੇ ਤੁਸੀਂ ਅਸੀਂ ਛੋਟੀਆਂ ਗੱਲਾਂ ਰੱਖ ਕੇ ਕਰਾਂਗੇ ਤਾਂ ਉਹਦੇ ਨਾਲ ਤਾਂ ਜਿਹੜਾ ਮਸਲੇ ਨਹੀਂ ਹੱਲ ਹੋ ਸਕਦੇ। ਸੋ ਅੱਗੇ ਕੀ ਹੋਣਾ, ਕਿਹਨੇ ਲੜਨੀ, ਉਹ ਤਾਂ ਸਮਾਂ ਦੱਸੂਗਾ।
ਬੀਜੇਪੀ ਨਾਲ ਕਿੰਨੀ ਕੁ ਮਤਲਬ ਕਿ ਤੁਹਾਨੂੰ ਲੱਗਦਾ ਉਮੀਦ, ਤੁਹਾਡੇ ਵਾਪਸੀ ਤੋਂ ਬਾਅਦ ਕਿੰਨੀ ਕੁ ਉਮੀਦ ਜਿਹੜੀ ਆ ਵੱਧ ਗਈ ਹੈ ਕਿ ਬੀਜੇਪੀ ਨਾਲ ਫਿਰ ਅਕਾਲੀ ਦਲ ਦਾ ਗੱਠਜੋੜ ਹੋਏਗਾ ਔਰ ਲੋਕ ਸਭਾ ਚੁਣਾਵ ਇੱਕ ਵਾਰੀ ਫਿਰ ਗੱਠਜੋੜ ਦੇ ਨੇਤਰਤਵ ਵਿੱਚ ਲੜਿਆ ਜਾਏਗਾ?
ਦੇਖੋ, ਹਜੇ ਕੁਝ ਨਹੀਂ ਕਹਿ ਸਕਦੇ। ਦੇਖੋ, ਉਹ ਤਾਂ ਹਜੇ ਕਿੰਨਾ ਇਸ਼ੂਜ਼ ਤੇ ਇਕੱਠੇ ਹੋਣਾ ਹੈ, ਕੀ ਜਿਹੜਾ ਹੈ ਬੀਜੇਪੀ ਪੰਜਾਬ ਵਾਸਤੇ ਕੀ ਕਰੇਗੀ, ਕਿਉਂਕਿ ਦੇਖੋ ਅਕਾਲੀ ਦਲ ਦੀਆਂ ਵੀ ਕੁਝ ਪੰਜਾਬ ਨੂੰ ਲੈ ਕੇ ਮੰਗਾਂ ਨੇ ਵੀ ਆਹ ਇਸ਼ੂ ਰਿਜ਼ੋਲਵ ਕਰੋ। ਅਸੀਂ ਵੀ ਉਹਨਾਂ ਨੂੰ ਰੱਖੀਆਂ ਸੀ ਜਿਹੜੀਆਂ ਸ਼ੁਰੂ 'ਚ ਜਦ ਅਸੀਂ ਇਕੱਠੇ ਹੋਏ ਹਾਂ, ਉਹਨਾਂ ਨੇ ਸਾਨੂੰ ਭਰੋਸਾ ਵੀ ਦਿਵਾਇਆ ਸੀ, ਪਰ ਨਹੀਂ ਹੋਈਆਂ। ਸੋ ਜੇ ਉਹਨਾਂ ਚੋਂ ਕਿੰਨੀ ਕੁ ਬੀਜੇਪੀ ਮੰਨਦੀ ਹੈ, ਉਹ ਸਾਰੇ ਬਹੁਤ ਇਹ ਚੀਜ਼ਾਂ ਦਾ ਜਿਹੜਾ ਹੈ ਇਹਦੇ ਨਾਲ ਜੁੜੀਆਂ ਹੋਈਆਂ ਨੇ। ਸੋ ਉਹ ਤਾਂ ਬੈਠ ਕੇ ਗੱਲ ਹੋਏਗੀ। ਜੇ ਬੀਜੇਪੀ ਪੰਜਾਬ ਵਾਸਤੇ ਕੁਝ ਕਰਨ ਨੂੰ ਤਿਆਰ ਹੈ, ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੇ ਨੌਜਵਾਨਾਂ ਲਈ ਜਾਂ ਸਾਡੇ ਜੋ ਪੰਥਕ ਜਿਹੜੇ ਮਸਲੇ ਉਹਨਾਂ ਨੂੰ ਰਿਜ਼ੋਲਵ ਕਰਨ ਲਈ, ਉਹਨੂੰ ਹੱਲ ਕਰਨ ਲਈ ਕੁਝ ਵੀ ਕਰਨ ਨੂੰ ਤਿਆਰ ਹੈ, ਤਾਂ ਬਿਲਕੁਲ ਕਰਨਾ ਚਾਹੀਦਾ। ਮੈਂ ਸਮਝਦਾ ਸਾਨੂੰ ਜੇ ਕੁਝ ਜਿਹੜਾ ਹੈ ਉਹਦੇ ਵਾਸਤੇ ਉਹਨਾਂ ਨੂੰ ਵੱਧ ਸੀਟਾਂ ਦੇਣੀਆਂ ਪੈਂਦੀਆਂ, ਦੇਣੀਆਂ ਚਾਹੀਦੀਆਂ, ਪਰ ਜੇ ਉਹ ਹੱਲ ਕਰਨ।
ਅੱਛਾ, ਸੁਖਦੇਵ ਸਿੰਘ ਢੀਂਡਸਾ ਜੀ ਵੀ ਵਿੱਚ ਮਦਦ ਦੀ ਭੂਮਿਕਾ ਨਿਭਾ ਸਕਦੇ ਨੇ ਅਕਾਲੀ ਦਲ ਬਾਦਲ ਅਤੇ ਬੀਜੇਪੀ ਦੇ ਵਿੱਚ ਗੱਠਜੋੜ ਲਈ?
ਦੇਖੋ, ਹਜੇ ਕੁਛ ਇਸ ਤੇ ਤਾਂ ਚਰਚਾ ਹੀ ਨਹੀਂ ਹੋਈ। ਚਰਚਾ ਹੋਏਗੀ ਉਸ ਤੋਂ ਬਾਅਦ ਹੀ ਕੋਈ ਗੱਲ ਮੈਂ ਕਹਿ ਸਕਦਾ। ਜੇ ਚਰਚਾ ਹੀ ਨਹੀਂ ਇਸ ਗੱਲ ਦੀ ਵੀ ਇਕੱਠੇ ਹੋਣਾ।
ਸੰਭਾਵਨਾ ਕਿੰਨੀ ਕੁ ਨਜ਼ਰ ਆ ਰਹੀ ਹੈ?
ਦੇਖੋ, ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈ ਤੇ ਸਿਆਸਤ ਦੇ ਵਿੱਚ ਕੁਝ ਵੀ ਕਿਹਾ ਨਹੀਂ ਜਾ ਸਕਦਾ ਵੀ ਕੀ ਹੋਏਗਾ, ਨਹੀਂ ਹੋਏਗਾ।
ਜੀ।
ਹਾਲਾਤਾਂ ਦੇ ਮੁਤਾਬਕ, ਲੋੜਾਂ ਮੁਤਾਬਕ ਅਤੇ ਜੋ ਸਾਡੇ ਆਪਸ 'ਚ ਕਾਮਨ ਗਰਾਊਂਡ ਜਿਹੜਾ ਬਣੇਗਾ ਉਹਦੇ ਮੁਤਾਬਕ ਹੀ ਕੁਝ ਹੁੰਦਾ।
ਚਲੋ, thank you. ਇਹ ਸੀਗੇ ਪਰਮਿੰਦਰ ਸਿੰਘ ਢੀਂਡਸਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਬੀਜੇਪੀ ਨਾਲ ਵੀ ਆਉਣ ਵਾਲੇ ਟਾਈਮ ਤੇ ਕਿਤੇ ਨਾ ਕਿਤੇ ਸਮਝੌਤੇ ਦੀ ਜਿਹੜੀ ਆ, ਮਤਲਬ ਕਿ ਜਿਹੜੀ ਗੱਠਜੋੜ ਦੀ ਗੱਲਬਾਤ ਹੈ, ਉਹ ਸਿਰੇ ਚੜ੍ਹ ਸਕਦੀ ਹੈ, ਕਿਉਂਕਿ ਹਾਲਾਂਕਿ ਇਸ ਬਾਰੇ ਗੱਲਬਾਤ ਤਾਂ ਕਈ ਵਾਰੀ ਹੋਈ ਆ, ਪਰ ਹਾਲੇ ਤੱਕ ਇਹ ਜਿਹੜੀ ਗੱਲਬਾਤ ਹੈ ਉਹ ਸਿਰੇ ਨਹੀਂ ਚੜ੍ਹੀ ਹੈ। ਹੁਣ ਦੇਖਣਾ ਇਹ ਹੈ ਕਿ ਬੀਜੇਪੀ ਨਾਲ ਗੱਠਜੋੜ 'ਚ ਅਕਾਲੀ ਦਲ ਲੋਕ ਸਭਾ ਦੇ ਚੁਣਾਵ ਲੜਦਾ ਹੈ ਜਾਂ ਇਕੱਲੇ ਹੀ ਲੋਕ ਸਭਾ ਦੇ ਮੈਦਾਨ ਵਿੱਚ ਉਤਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਜਗਜੀਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ 'ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।